Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ, dictionary di varto। Now let's start. Dictionary ਸ਼ਬਦ ਅੰਗਰੇਜ਼ੀ ਦਾ ਸ਼ਬਦ ਹੈ। ਪੰਜਾਬੀ ਭਾਸ਼ਾ ਵਿੱਚ ਇਸ ਦਾ ਅਰਥ ਸ਼ਬਦਕੋਸ਼ ਹੁੰਦਾ ਹੈ। ਠੀਕ ਹੈ, ਡਿਕਸ਼ਨਰੀ ਇੰਗਲਿਸ਼ 'ਚ ਕਹਿੰਦੇ ਆ ਤੇ ਪੰਜਾਬੀ ਵਿੱਚ ਇਹਨੂੰ ਸ਼ਬਦਕੋਸ਼ ਕਹਿੰਦੇ ਆ। ਇਹਨੂੰ ਵੀ ਤੁਸੀਂ ਅੰਡਰਲਾਈਨ ਕਰੋਗੇ, ਠੀਕ ਹੈ। ਇਹ ਇਸ ਕਿਸਮ ਦਾ ਸ਼ਬਦ ਭੰਡਾਰ ਹੁੰਦਾ ਹੈ ਜਿਸ ਵਿੱਚ ਕਿ ਸ਼ਬਦ ਇੱਕ ਖਾਸ ਤਰਤੀਬ ਵਿੱਚ ਹੁੰਦੇ ਹਨ। ਯਾਨੀ ਕਿ ਇਸ ਪ੍ਰਕਾਰ ਦਾ ਸ਼ਬਦ ਭੰਡਾਰ ਹੈ ਜਿਸ ਵਿੱਚ ਲਾਈਨ ਵਾਈਜ਼ ਸ਼ਬਦਾਂ ਦੇ ਅਰਥ ਦਿੱਤੇ। ਜਿਵੇਂ ਅਸੀਂ ਇੰਗਲਿਸ਼ ਦੀ ਡਿਕਸ਼ਨਰੀ ਦੇਖਦੇ ਹਾਂ, ਪਹਿਲੇ ਏ ਲੈਟਰ ਦੇ, ਬੀ ਲੈਟਰ ਦੇ, ਉਹਨਾਂ ਦੇ ਅਰਥ ਦਿੱਤੇ ਹੁੰਦੇ ਆ ਨਾ। ਪੰਜਾਬੀ 'ਚ ਵੀ ਐਵੇਂ ਪਹਿਲੇ ਊੜੇ ਦੇ, ਫਿਰ ਐੜੇ ਦੇ ਸ਼ਬਦ ਆਉਣਗੇ, ਉਹਨਾਂ ਦੇ ਅਰਥ ਦਿੱਤੇ ਹੋਣਗੇ। ਇਸ ਨਾਲ ਕਿਸੇ ਖਾਸ ਸ਼ਬਦ ਦੇ ਅਰਥ ਲੱਭਣ ਵਿੱਚ ਵੀ ਆਸਾਨੀ ਹੁੰਦੀ ਹੈ। ਅਲਫਾਬੈਟ ਦਿੱਤੇ ਹੋਣਗੇ ਤੇ ਜਿਹੜਾ ਵਰਡ ਸਾਨੂੰ ਚਾਹੀਦਾ ਅਸੀਂ ਉਹ ਨਿਕਾਲ ਕੇ ਤੇ ਆਰਾਮ ਨਾਲ ਦੇਖ ਸਕਦੇ ਹਾਂ। ਵੱਖ-ਵੱਖ ਭਾਸ਼ਾਵਾਂ ਦੇ ਗਿਆਨ ਲਈ ਇਸ ਦੀ ਬਹੁਤ ਮਹੱਤਤਾ ਹੁੰਦੀ ਹੈ। ਡਿਕਸ਼ਨਰੀ ਵੱਖ-ਵੱਖ ਰੂਪਾਂ ਵਿੱਚ ਮਿਲਦੀ ਹੈ, ਜਿਵੇਂ ਕਿ ਅੰਗਰੇਜ਼ੀ ਪੰਜਾਬੀ ਕੋਸ਼, ਅੰਗਰੇਜ਼ੀ ਹਿੰਦੀ ਕੋਸ਼ ਆਦਿ। ਅੱਜ ਕੱਲ੍ਹ ਸਿਹਤ ਵਿਭਾਗ ਵਾਲੇ ਮੈਡੀਕਲ ਨਾਲ ਸੰਬੰਧਿਤ ਸ਼ਬਦਾਂ ਦੀ ਵੱਖਰੀ ਡਿਕਸ਼ਨਰੀ ਬਣਾ ਰਹੇ ਹਨ। ਯਾਨੀ ਕਿ ਜਿਹੜੇ ਸਿਹਤ ਵਿਭਾਗ ਵਾਲੇ ਆ, ਉਹ ਵੀ ਆਪਣੀ ਡਿਕਸ਼ਨਰੀ ਬਣਾਉਂਦੇ ਪਏ ਆ। ਡਿਕਸ਼ਨਰੀ ਦੀ ਵਰਤੋਂ ਹਰ ਆਦਮੀ ਲਈ ਲਾਹੇਵੰਦ ਹੋ ਸਕਦੀ ਹੈ, ਯਾਨੀ ਕਿ ਲਾਭਦਾਇਕ ਹੋ ਸਕਦੀ ਹੈ। ਸਕੂਲ ਪੱਧਰ 'ਤੇ ਨਾ ਕੇਵਲ ਡਿਕਸ਼ਨਰੀ ਦੀ ਵਰਤੋਂ ਕਰਨ ਦੀ ਜਾਂਚ ਵੀ ਸਿਖਾਉਣੀ ਚਾਹੀਦੀ ਹੈ, ਬਲਕਿ ਇਸ ਦੀ ਵਰਤੋਂ ਕਰਨ ਦੀ ਆਦਤ ਤੇ ਰੁਚੀ ਵੀ ਵਧਾਉਣ ਦੀ ਲੋੜ ਹੈ। ਯਾਨੀ ਕਿ ਸਕੂਲ ਦੇ ਬੱਚਿਆਂ ਨੂੰ ਡਿਕਸ਼ਨਰੀ ਦੀ ਵਰਤੋਂ ਕਰਨੀ ਆਉਣੀ ਚਾਹੀਦੀ ਹੈ। ਵਰਤੋਂ ਤਾਂ ਕਰਨੀ ਆਉਣੀ ਚਾਹੀਦੀ, ਨਾਲ ਉਹਨਾਂ ਨੂੰ ਇੱਕ ਹੈਬਿਟ ਬਣਾਉਣੀ ਚਾਹੀਦੀ ਹੈ, ਤਾਂ ਕਿ ਹੈਬਿਟ ਦੇ ਨਾਲ ਨਾਲ ਉਹਨਾਂ ਦਾ ਇੰਟਰਸਟ ਵੀ ਡਿਵੈਲਪ ਕਰਨਾ ਚਾਹੀਦਾ, ਤਾਂ ਕਿ ਉਹਨਾਂ ਦੀ ਡਿਕਸ਼ਨਰੀ ਪੜ੍ਹਨ ਵਿੱਚ ਵੀ ਰੁਚੀ ਵਧੇ। ਯਾਨੀ ਕਿ ਟੀਚਰ ਨੂੰ ਚਾਹੀਦਾ ਕਿ ਉਹਨਾਂ ਨੂੰ ਪੰਜ ਵਰਡ ਦੇਵੇ, ਉਹਨਾਂ ਦੇ ਮੀਨਿੰਗ ਕੱਲ੍ਹ ਨੂੰ ਉਹ ਘਰੋਂ ਲੱਭ ਕੇ ਲਿਆਉਣ। ਇਸ ਨਾਲ ਬੱਚਿਆਂ ਦੀ ਰੁਚੀ ਵੀ ਵਧੇਗੀ ਤੇ ਜਾਣਕਾਰੀ ਵਿੱਚ ਵੀ ਵਾਧਾ ਹੋਵੇਗਾ। ਸਾਡੇ ਬਹੁਤ ਵਿਦਿਆਰਥੀਆਂ ਨੂੰ ਤਾਂ ਇਸ ਦੀ ਵਰਤੋਂ ਕਰਨ ਦੀ ਆਦਤ ਵੀ ਨਹੀਂ ਹੈ। ਇਸ ਵਿੱਚ ਸ਼ਬਦਾਂ ਦੇ ਅਰਥ ਤੋਂ ਇਲਾਵਾ ਸ਼ਬਦਾਂ ਦੇ ਵਿਆਕਰਨਿਕ ਵਰਗਾਂ ਬਾਰੇ ਵੀ ਜਾਣਕਾਰੀ ਮਿਲਦੀ ਹੈ। ਡਿਕਸ਼ਨਰੀ ਤੋਂ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਕੋਈ ਸ਼ਬਦ ਨਾਂਵ, ਕਿਰਿਆ, ਵਿਸ਼ੇਸ਼ਣ ਆਦਿ ਵਿੱਚੋਂ ਕਿਸ ਵਰਗ ਦਾ ਹੈ। ਚੰਗਾ ਹੋਵੇ ਜੇਕਰ ਡਿਕਸ਼ਨਰੀ ਦੀ ਵਰਤੋਂ ਨੂੰ ਪਾਠਯਕ੍ਰਮ ਯਾਨੀ ਕਿ ਸਿਲੇਬਸ ਦਾ ਇੱਕ ਹਿੱਸਾ ਬਣਾ ਦਿੱਤਾ ਜਾਵੇ। ਠੀਕ ਹੈ, ਇੰਪੋਰਟੈਂਟ ਹੈ ਪੈਰਾ ਰਚਨਾ ਵਾਲਾ, ਡਿਕਸ਼ਨਰੀ ਦੀ ਵਰਤੋਂ।